ਜਿਵੇਂ ਦਹੀਂ ਚੋਂ ਮੱਖੀ ਨੂੰ ਕੱਢ ਕੇ ਬਾਹਰ ਮਾਰੀਦਾ ਨਾ, ਐਦਾਂ ਕਢਵਾ ਦੇਣਾ ਤੈਨੂੰ।
ਵੀਰੇ, ਇੱਕ ਗੱਲ ਕਵਾਂ? ਬਾਵੇ ਵੀਰੇ ਤੇ ਇੰਨਾ ਭਰੋਸਾ ਨਾ ਕਰਿਆ ਕਰੋ, ਮੈਨੂੰ ਨਾ ਬੰਦਾ ਠੀਕ ਨਹੀਂ ਲੱਗਦਾ ਉਹ।
ਭਾਜੀ, ਮੈਨੂੰ ਇੱਦਾਂ ਲੱਗ ਰਿਹਾ ਮੇਰਾ ਫੋਨ ਨਾ ਗਗਨ ਨੇ ਚੱਕਿਆ ਵਾ। ਛੱਡੋ ਭਾਜੀ, ਮੈਂ ਉਹਨੂੰ ਆਪ ਬੁਲਾ ਕੇ ਪੁੱਛ ਲੈਂਦਾ ਵਾ। ਗਗਨ, ਉਰੇ ਆ। ਆਈਫੋਨ ਕਿੱਥੇ ਆ ਮੇਰਾ?
ਭਾਜੀ, ਕਿਹੜਾ ਆਈਫੋਨ ਭਾਜੀ?
ਆਈਫੋਨ, ਜ਼ਿਆਦਾ ਅਣਜਾਣ ਨਾ ਬਣ ਯਾਰ। ਜਿਹੜਾ ਫੋਨ ਤੂੰ ਨਹੀਂ ਚੱਕਿਆ ਵਾ ਨਾ ਮੇਰਾ, ਦੱਸ ਕਿੱਥੇ ਆ?
ਭਾਜੀ, ਮੈਨੂੰ ਕੀ ਪਤਾ, ਤੁਹਾਡਾ ਫੋਨ ਉੱਥੇ ਹੀ ਦੇਖੋ, ਉੱਥੇ ਹੀ ਪਿਆ ਹੋਣਾ ਵਾ।
ਜਦੋਂ ਤੂੰ ਮੈਨੂੰ ਪੈਂਟਾਂ ਫੜਾਉਣ ਆਇਆ ਸੀ ਨਾ, ਤੂੰ ਉਦੋਂ ਮੇਰਾ ਫੋਨ ਚੱਕਿਆ ਹੋਣਾ ਵਾ। ਤੇ ਚੁੱਪਚਾਪ ਦੱਸ ਦੇ ਹੁਣ ਮੇਰਾ ਫੋਨ ਕਿੱਥੇ ਆ।
ਭਾਜੀ, ਮੈਨੂੰ ਤਾਂ ਪਤਾ ਤੁਹਾਡਾ ਫੋਨ ਉੱਥੇ ਹੀ ਪਿਆ ਹੋਣਾ, ਮੈਂ ਤਾਂ ਚੱਕਿਆ ਤੁਹਾਡਾ ਫੋਨ।
ਦੇਖ, ਮੈਂ ਤੈਨੂੰ ਪਿਆਰ ਨਾਲ ਪੁੱਛ ਰਿਹਾ ਵਾਂ, ਜੇ ਹੁਣ ਦੱਸ ਦੇਂਗਾ ਤਾਂ ਠੀਕ ਆ, ਨਹੀਂ ਫਿਰ ਮੈਂ ਪੁਲਿਸ ਬੁਲਾਊਂਗਾ।
ਭਾਜੀ, ਜਿਹਨੂੰ ਮਰਜ਼ੀ ਬੁਲਾ ਲਓ ਭਰਾਵਾ, ਮੈਨੂੰ ਤਾਂ ਪਤਾ ਤੁਹਾਡਾ ਫੋਨ ਕਿੱਥੇ ਪਿਆ।
ਭਾਜੀ, ਇਹਨੇ ਇੱਦਾਂ ਨਹੀਂ ਮੰਨਣਾ ਹੈਗਾ ਜੀ।
ਆ ਕੀ ਹੈ? ਇੱਧਰ ਆ, ਗੱਲ ਸੁਣ, ਆ ਕੀ ਹੈ? ਕਿਹਦਾ ਫੋਨ?
ਭਾਜੀ, ਇਹ ਤਾਂ ਮੇਰਾ ਫੋਨ ਆ ਜੀ।
ਫੇਰ ਉਹਨੂੰ ਖਾਮੋ ਖਾਮ ਹੀ ਕਲੇਸ਼ ਪਾਇਆ, ਤੂੰ ਉਹਨੂੰ ਬੋਲੀ ਜਾਂਦਾ।
ਸੌਰੀ ਯਾਰ,
ਭਾਜੀ, ਮੈਂ ਭੁੱਖਾ ਰਹਿ ਜਾਊਂਗਾ, ਨਾ ਚੋਰੀ ਕੀਤੀ ਆ ਨਾ ਕਦੇ ਕਰਨੀ ਆ।
ਸੌਰੀ ਭਾਜੀ।
ਨਾਲੇ ਨਾ ਮੈਂ ਤੇਰੇ ਸਿਰ ਤੇ ਦੁਕਾਨ ਛੱਡ ਕੇ ਜਾਂਦਾ, ਠੀਕ ਹੈ? ਅੱਜ ਤਾਂ ਇਹ ਕੰਮ ਹੋ ਗਿਆ, ਉਹਦਾ ਨਾਮ ਲਾਤਾ, ਅੱਗੋਂ ਤੋਂ ਨਾ ਇਹ ਕੰਮ ਨਹੀਂ ਹੋਣਾ ਚਾਹੀਦਾ, ਠੀਕ ਹੈ? ਉਹਨੂੰ ਕੁਝ ਕਹਿਣਾ ਨਹੀਂ ਹੈਗਾ।
ਬਾਵੇ, ਚੱਲ ਯਾਰ ਵਧਾ ਦਈਏ, ਟਾਈਮ ਹੋ ਗਿਆ।
ਹਾਂਜੀ ਵੀਰੇ। ਵੀਰੇ ਵਧਾ ਤਾਂ ਦਿੰਨੇ ਆ, ਪਰ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਹੁਣ ਤੂੰ ਕੀ ਗੱਲ ਕਰਨੀ ਆ?
ਵੀਰੇ ਮੈਨੂੰ ਪਤਾ ਵਾ ਕਿ ਜਦੋਂ ਮੈਂ ਬੈਂਕ ਗਿਆ ਨਾ ਪੈਸੇ ਜਮ੍ਹਾਂ ਕਰਾਉਣ, ਪੱਕਾ ਨੇਹਾ ਸਿਮਰਨ ਨੇ ਤੁਹਾਡੇ ਕੰਨ ਭਰੇ ਆ।
ਤੈਨੂੰ ਲੱਗਦਾ ਮੈਂ ਇੰਨਾ ਕੰਨਾਂ ਦਾ ਕੱਚਾ ਕਿ ਉਹਨਾਂ ਦੀ ਗੱਲ ਸੁਣ ਕੇ ਮੈਂ ਤੈਨੂੰ ਬੋਲਣ ਲੱਗ ਗਿਆ? ਨਾਲੇ ਉਹ ਕਿਉਂ ਬੋਲਣਗੇ? ਕੁਛ ਕਿਹਾ ਤੂੰ ਉਹਨਾਂ ਨੂੰ?
ਵੀਰੇ ਤੁਸੀਂ ਇੱਕ ਪੱਖ ਦਾ ਸੁਣ ਕੇ ਨਤੀਜਾ ਕੱਢਤਾ ਤੇ ਮੈਨੂੰ ਬੋਲਤਾ, ਪਰ ਮੈਂ ਬੋਲਣਾ ਨਹੀਂ ਚਾਹੁੰਦਾ, ਮੈਂ ਤੁਹਾਨੂੰ ਕੁਝ ਦਿਖਾਣਾ ਚਾਹੁੰਦਾ।
ਤੂੰ ਕੀ ਦਿਖਾਣਾ ਯਾਰ ਹੁਣ?
ਆਹ ਦੇਖੋ ਵੀਰੇ।
ਲਾ ਲੈਂਦੇ ਹਾਂ, ਆਪਣਾ ਤਾਂ ਫਾਇਦਾ ਹੀ ਹੈ ਇਹ 'ਚ।
ਸਹੀ ਕਿਹਾ।
ਇਹਦੇ 'ਚ ਵੇਖ, ਇਹਦਾ ਫੇਸ ਤੇ ਉਧਰ ਦੇਖੀ।
ਰੋਜ਼ ਸਵੇਰੇ ਘੰਟਾ ਦੋ ਘੰਟਾ ਆ ਕੇ ਫੋਨ ਇਹਨਾਂ ਨੇ ਚਲਾਉਣਾ ਹੀ ਚਲਾਉਣਾ, ਹਾਸੇ ਵਾਲੀਆਂ ਵੀਡੀਓ ਦੇਖੀ ਜਾਣੀਆਂ ਨੇ, ਕੰਮ ਇਹਨਾਂ ਨੇ ਕੋਈ ਸਫਾਈ ਸਫੂਈ ਕਰਨੀ ਨਹੀਂ। ਨਾਲੇ ਵੀਰੇ ਤੁਸੀਂ ਜ਼ਿੰਮੇਵਾਰੀ ਮੇਰੀ ਲਾਈ ਆ ਕਿ ਤੂੰ ਇਹਨਾਂ ਨੂੰ ਦੇਖਣਾ ਵਾ, ਫਿਰ ਵੀਰੇ ਮੈਂ ਤਾਂ ਆਪਣੇ ਤਰੀਕੇ ਨਾਲ ਹੀ ਸਮਝਾਉਂਗਾ ਨਾ।
ਤੂੰ ਕੁਝ ਬੋਲਿਆ ਵੀ ਸੀ ਸਿਮਰਨ ਨੂੰ?
ਵੀਰੇ ਮੈਂ ਤਾਂ ਹੁਣ ਸਮਾਨ ਲੈ ਕੇ ਆਇਆ ਬਾਜ਼ਾਰੋਂ, ਇਹ ਫੋਨ ਚਲਾਈ ਜਾਂਦੀਆਂ ਸੀ, ਮੈਂ ਇਹਨਾਂ ਨੂੰ ਕਿਹਾ ਸਮਾਨ ਤੇ ਹੱਥ ਲਵਾ ਦਿਓ, ਲੈ ਵੀਰੇ ਮੈਂ ਥੋੜ੍ਹੀ ਚੱਕੂੰਗੀ। ਫਿਰ ਜਦੋਂ ਮੈਂ ਇਹਨੂੰ ਕਿਹਾ, ਕਹਿੰਦੀ ਤੁਸੀਂ ਵੀ ਇੱਥੇ ਕੰਮ ਕਰਦੇ ਹੋ, ਮਾਲਕ ਥੋੜ੍ਹੀ ਹੋ, ਫਲਾਣਾ, ਇੱਦਾਂ ਦੀਆਂ ਗੱਲਾਂ ਕਰਨ ਲੱਗ ਗਈ। ਫਿਰ ਮੈਂ ਤਾਂ ਆਪਣੇ ਤਰੀਕੇ ਨਾਲ ਸਮਝਾਉਣਾ ਹੀ ਸੀ ਨਾ ਵੀਰੇ।
ਯਾਰ ਮੇਰੀ ਗੱਲ ਸੁਣ, ਠੀਕ ਆ ਤੂੰ ਆਪਣੇ ਤਰੀਕੇ ਨਾਲ ਸਮਝਾਨਾ, ਪਰ ਥੋੜਾ ਜਿਹਾ ਨਾ ਸ਼ਬਦਾਂ ਦਾ ਧਿਆਨ ਰੱਖਿਆ ਕਰ, ਉੱਚਾ ਨੀਵਾਂ ਨਾ ਬੋਲਿਆ ਕਰ। ਕੁੜੀਆਂ ਨੇ, ਕੋਈ ਗੱਲ ਦਿਲ ਤੇ ਲਾ ਗਈਆਂ ਜਾਂ ਕੋਈ ਹੋਰ ਗੱਲ ਹੋ ਗਈ ਫੇਰ ਕੀ ਕਰੇਂਗਾ? ਤੂੰ ਮੈਨੂੰ ਦੱਸਿਆ ਕਰ ਯਾਰ, ਮੈਂ ਆਪੇ ਸੋਲੂਸ਼ਨ ਕੱਢੂੰਗਾ।
ਉਹ ਵੀਰੇ ਫਿਰ ਤਾਂ ਉਹਨਾਂ ਦਾ ਡਰ ਹੀ ਖਤਮ ਹੋ ਜਾਣਾ, ਤੁਸੀਂ ਤਾਂ ਹੁੰਦੇ ਨਹੀਂ। ਜੇ ਮੈਂ ਨਹੀਂ ਸਮਝਾਊਂਗਾ ਉਹਨਾਂ ਨੇ ਤਾਂ ਫਿਰ ਬਰਾਬਰ ਸਮਝਣਾ, ਉਹਨਾਂ ਤਾਂ ਹੋਰ ਅੱਗੋਂ ਬੋਲਣਾ, ਕੰਮ ਉਹਨਾਂ ਨੇ ਕਰਨਾ ਨਹੀਂ, ਪਹਿਲੇ ਹੀ ਨਹੀਂ ਕਰਦੇ ਉਹ। ਤਾਂ ਫਿਰ ਵੀਰੇ ਥੋੜ੍ਹਾ ਤਾਂ ਸਟ੍ਰਿਕਟ ਹੋਣਾ ਹੀ ਪੈਣਾ ਨਾ, ਥੋੜ੍ਹਾ ਬਹੁਤਾ ਤਾਂ ਉਹਨਾਂ ਨੂੰ ਕਹਿਣਾ ਹੀ ਪੈਣਾ ਨਾ ਉਸ ਤਰੀਕੇ ਨਾਲ।
ਠੀਕ ਆ ਬਾਵੇ, ਮੈਨੂੰ ਤੇਰੇ ਤੇ ਭਰੋਸਾ ਵਾ, ਮੈਂ ਤੈਨੂੰ ਸਵੇਰੇ ਵੀ ਕਿਹਾ, ਤਾਂ ਹੀ ਮੈਂ ਤੈਨੂੰ ਕੁਝ ਬੋਲਿਆ ਨਹੀਂ। ਮੈਨੂੰ ਪਤਾ ਸੀ ਜੇ ਤੂੰ ਉਹਨਾਂ ਨੂੰ ਕੁਝ ਕਿਹਾ ਹੋਊਗਾ, ਕੋਈ ਉਹਦਾ ਰੀਜ਼ਨ ਹੋਊਗਾ, ਕੋਈ ਲੌਜੀਕ ਹੋਊਗਾ। ਪਰ ਥੋੜਾ ਜਿਹਾ ਆਰਾਮ ਨਾਲ, ਥੋੜਾ ਜਿਹਾ ਸਹਿਣਸ਼ੀਲਤਾ ਰੱਖੋ, ਥੋੜੀ ਨਿਮਰਤਾ ਰੱਖੋ। ਕਿਉਂ ਉਹਨਾਂ ਦੇ ਦਿਲ 'ਚ ਕੋਈ ਗੱਲ ਆ ਗਈ ਨਾ, ਫਿਰ ਉਹੋ ਜਿਹੀ ਇੱਜ਼ਤ ਨਹੀਂ ਬਣਦੀ ਦੁਬਾਰਾ।
ਵੀਰੇ ਮੈਂ ਤਾਂ ਹੁਣ ਭਰਾ ਹੀ ਆ ਉਹਨਾਂ ਦਾ, ਮੈਂ ਉਹਨਾਂ ਨੂੰ ਉੱਦਾਂ ਮਾੜਾ ਤਾਂ ਕੁਛ ਬੋਲਣਾ ਨਹੀਂ ਰਿਹਾ।
ਚੱਲ ਮੈਂ ਤੇਰੀ ਗੱਲ ਸਮਝਦਾ, ਠੀਕ ਆ, ਮੈਨੂੰ ਵੀ ਗਲਤਫਹਿਮੀ ਹੋ ਸਕਦੀ, ਮੈਂ ਵੀ ਇੱਕ ਪੱਖ ਸੁਣ ਕੇ ਤੈਨੂੰ ਬੋਲਤਾ।
ਉਹੀ ਤਾਂ ਕਹਿ ਰਿਹਾ ਵੀਰੇ ਮੈਂ।
ਕੋਈ ਗੱਲ ਨਹੀਂ, ਤੇਰੀ ਗੱਲ ਮੈਨੂੰ ਸਮਝ ਆ ਗਈ, ਪਰ ਉਹਨਾਂ ਨੂੰ ਆਂਦੇ ਸਾਰ ਨਾ ਤੂੰ ਇਦਾਂ ਕਰਿਆ ਕਰ, ਮੋਬਾਈਲ ਫੜ ਲਿਆ ਕਰ, ਠੀਕ ਆ?
ਠੀਕ ਆ ਵੀਰੇ,
ਪਹਿਲਾਂ ਸਾਫ਼ ਸਫਾਈ ਕਰਾ ਲਿਆ ਕਰ, ਜਦੋਂ ਫ੍ਰੀ ਹੁੰਦੀ ਉਦੋਂ ਮੋਬਾਈਲ ਫੜਾਇਆ ਕਰ, ਠੀਕ ਆ?
ਠੀਕ ਆ ਵੀਰੇ,
ਫਾਲਤੂ ਨਾ ਬੋਲਿਆ ਕਰ, ਥੋੜਾ ਪਿਆਰ ਨਾਲ ਸਮਝਾਇਆ ਕਰ, ਆਪਣਾ ਸੁਭਾਅ ਚੇਂਜ ਕਰ ਲਈਦਾ ਹੁੰਦਾ ਥੋੜਾ ਜਿਹਾ, ਠੀਕ ਆ?
ਠੀਕ ਆ ਵੀਰੇ ਮੈਂ ਠੀਕ ਆ।
ਨਾਲੇ ਮੈਂ ਉਹਨਾਂ ਨੂੰ ਵੀ ਸਮਝਾਉਂਗਾ। ਚਲ ਆ ਚਲੀਏ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਨੇਹਾ, ਸਿਮਰਨ,
ਹਾਂਜੀ ਵੀਰੇ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂਜੀ।
ਕੀ ਕਰ ਰਹੇ ਸੀ?
ਫੋਨ ਚਲਾ ਰਹੀ ਸੀ।
ਫੋਨ ਚਲਾ ਰਹੇ ਸੀ। ਆ ਕੀ ਹੈ? ਕਾਹਦੀ ਤਨਖਾਹ ਮਿਲਦੀ ਤੁਹਾਨੂੰ?
ਵੀਰੇ ਕੰਮ ਕਰਨ ਦੀ।
ਕੰਮ ਕਰਨ ਦੀ ਨਾ?
ਹਾਂਜੀ।
ਤੇ ਫਿਰ ਆਪਾਂ ਫੋਨ ਚਲਾ ਰਹੇ ਹਾਂ, ਮਤਲਬ ਆਪਾਂ ਇੰਨੇ ਫ੍ਰੀ ਹੋ ਗਏ, ਸਾਰੇ ਕੰਮ ਮੁੱਕ ਗਏ ਹਨਾ, ਕਿ ਆਪਾਂ ਫੋਨ ਚਲਾਉਣ ਲੱਗ ਗਏ।
ਵੀਰੇ ਉਹ ਬਾਵੇ ਵੀਰੇ ਨੇ।
ਕੀ ਬਾਵੇ ਵੀਰੇ ਨੇ? ਜਦੋਂ ਆਪਣੀ ਗਲਤੀ ਹੁੰਦੀ ਉਹ ਨਹੀਂ ਕੋਈ ਦੱਸਦਾ। ਉਹਨੇ ਇੱਕ ਵਾਰੀ ਬੋਲਤਾ, ਤੁਸੀਂ ਸ਼ਿਕਾਇਤਾਂ ਲਾਉਣ ਲੱਗ ਗਏ ਮੈਨੂੰ। ਤੁਹਾਡੇ ਕਰਕੇ ਕਿੰਨਾ ਬੋਲਿਆ ਮੈਂ ਕੱਲ ਉਹਨਾਂ ਨੂੰ। ਉਹ ਇੱਕ ਜ਼ਿੰਮੇਵਾਰ ਬੰਦਾ ਹੈ, ਸਾਰੀ ਦੁਕਾਨ ਦੀ ਜ਼ਿੰਮੇਵਾਰੀ ਮੈਂ ਉਹਨੂੰ ਦਿੱਤੀ ਹੋਈ ਹੈ। ਤੁਹਾਨੂੰ ਉਹ ਡਾਂਟੇ, ਤੁਹਾਨੂੰ ਉਹ ਪਿਆਰ ਕਰੇ, ਉਹ ਜਿੱਦਾਂ ਮਰਜ਼ੀ ਕੰਮ ਕਰਾਵੇ। ਫਿਰ ਤੁਸੀਂ ਕਹਿੰਦੇ ਹੋ ਵੀਰਾ ਬੋਲਦਾ, ਬੋਲੇ ਨਹੀਂ ਤਾਂ ਕੀ ਕਰੇ ਦੱਸੋ? ਇੰਨੀ ਇੰਨੀ ਮਿੱਟੀ ਜੰਮੀ ਪਈ ਆ, ਤੁਹਾਨੂੰ ਮੋਬਾਈਲ ਚਲਾਉਣ ਦੀ ਪਈ ਆ।
ਨਹੀਂ ਵੀਰੇ, ਅਸੀਂ ਕੱਲ੍ਹ ਡਸਟਿੰਗ ਕਰਨ ਹੀ ਲੱਗੇ ਸੀ, ਮੈਂ ਕਿਹਾ ਤਾਂ ਹੈਗਾ ਨਾ ਕਿ ਬਾਵੇ ਵੀਰੇ।
ਇਹ ਡਸਟਿੰਗ ਕਰਨ ਲੱਗੇ ਸੀ, ਕੀਤੀ ਕਿਉਂ ਨਹੀਂ? ਮੈਂ ਨਾ ਕੈਮਰਾ ਚੈੱਕ ਕੀਤਾ, ਤੁਸੀਂ ਕੱਲ ਵੀ ਮੋਬਾਈਲ ਚਲਾ ਰਹੇ ਸੀ, ਅੱਜ ਵੀ ਮੋਬਾਈਲ ਚਲਾ ਰਹੇ ਹੋ। ਬਾਬਾ ਵੀਰਾ ਤਾਂ ਨਹੀਂ ਕਹਿੰਦਾ ਹੋਣਾ ਕਿ ਭਾਈ ਮੋਬਾਈਲ ਚਲਾ ਲਓ, ਰਹਿਣ ਦਿਓ ਕੰਮ। ਇੰਨਾ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ ਮੈਂ ਆ ਕੇ ਖੜ ਗਿਆ ਇੱਥੇ। ਜੇ ਉਹ ਆਪਣੇ ਧਿਆਨ 'ਚ ਹੋਵੇ, ਇੱਥੋਂ ਕੋਈ ਆਵੇ ਸਮਾਨ ਚੱਕ ਕੇ ਲੈ ਜਾਵੇ। ਇੰਨਾ ਤੁਸੀਂ ਮੋਬਾਈਲ 'ਚ ਖੁੱਬੇ ਹੋਏ ਹੋ। ਥੋੜਾ ਜਿਹਾ ਧਿਆਨ ਰੱਖੋ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਮੋਬਾਈਲ ਨਾ ਚਲਾਓ, ਜਦੋਂ ਫ੍ਰੀ ਬੈਠੇ ਹੋ ਉਦੋਂ ਤੁਸੀਂ ਆਪਣੇ ਹੱਥ 'ਚ ਮੋਬਾਈਲ ਫੜ ਲਓ, ਬਾਕੀ ਟਾਈਮ ਤਾਂ ਕੰਮ ਕਰੋ ਨਾ। ਕਦੋਂ ਸਫਾਈ ਕਰਾਂਗੇ ਮੈਨੂੰ ਆਹ ਦੱਸੋ? ਜਦੋਂ ਕਸਟਮਰ ਸਿਰ ਤੇ ਆ ਕੇ ਚੜ ਜਾਊਗਾ। ਇੱਥੇ ਕਸਟਮਰ ਖੜਾ ਹੋਵੇ, ਤੁਸੀਂ ਕੱਪੜਾ ਲੈ ਕੇ ਸਫਾਈ ਕਰਨ ਲੱਗ ਜਾਓ, ਹਨਾ? ਜਿਹੜੀ ਚੀਜ਼ ਦੀ ਤਨਖਾਹ ਮਿਲਦੀ ਹੈ ਨਾ, ਉਹ ਕੰਮ ਕਰਨਾ ਪਹਿਲਾਂ। ਸਮਝੇ ਮੇਰੀ ਗੱਲ?
ਜੀ।
ਅੱਜ ਤੋਂ ਬਾਅਦ ਇਹ ਚੀਜ਼ ਮੈਂ ਦੇਖ ਲਈ, ਮੈਂ ਬਰਦਾਸ਼ਤ ਨਹੀਂ ਕਰੂੰਗਾ।
ਠੀਕ ਹੈ ਵੀਰੇ।
ਫਿਰ ਕਹਿੰਦੇ ਵੀਰਾ ਬੋਲਦਾ ਇਹਦੀ, ਬਾਬਾ ਵੀਰਾ ਇਦਾਂ ਕਹਿੰਦਾ, ਉਦਾਂ ਕਹਿੰਦਾ, ਸ਼ਿਕਾਇਤਾਂ ਲਾਉਣ ਨੂੰ ਆਪਾਂ ਅੱਗੇ ਹੋ ਜਾਂਦੇ ਹਾਂ। ਚਲੋ ਸਾਫ਼ ਕਰੋ ਸਾਰਾ ਇਹ।
ਵੀਰੇ, ਤੁਹਾਨੂੰ ਮੈਂ ਕਿਹਾ ਸੀ ਨਾ ਕਿ ਸਵੇਰੇ ਸਵੇਰੇ ਆ ਕੇ ਫੋਨ ਚਲਾਉਂਦੀਆਂ ਨੇ, ਇਸੇ ਲਈ ਬੋਲਦਾ ਸੀ ਮੈਂ।
ਕੋਈ ਨਾ, ਹੁਣ ਇਹਨਾਂ ਦੀ ਸਰਵਿਸ ਹੋ ਗਈ ਨਾ, ਹੁਣ ਦੋ ਮਹੀਨੇ ਆਰਾਮ ਆ। ਤਾਂ ਹੀ ਮੈਂ ਜਲਦੀ ਆਇਆ ਸੀ, ਮੈਂ ਦੇਖਾਂ ਕਰਦੇ ਕੀ ਆ। ਆਖਿਰਕਾਰ ਤੂੰ ਜੋ ਕਿਹਾ ਉਹੀ ਸੱਚ ਨਿਕਲਿਆ ਨਾ। ਹੁਣ ਮੈਨੂੰ ਪਤਾ ਲੱਗਿਆ ਤੂੰ ਇਹਨਾਂ ਨੂੰ ਕਿਉਂ ਗੁੱਸੇ ਹੁੰਦਾ ਸੀਗਾ। ਚੱਲ ਕੋਈ ਨਾ, ਹੁਣ ਮੈਂ ਬੋਲਤਾ ਨਾ, ਤੂੰ ਨਾ ਕੁਛ ਕਹੀਂ, ਠੀਕ ਹੈ?
ਠੀਕ ਹੈ ਵੀਰੇ।
ਐਵੇਂ ਜ਼ਿਆਦਾ ਵੀ ਨਹੀਂ ਬੋਲੀਦਾ ਹੁੰਦਾ। ਹੁਣ ਅੱਜ ਦਾ ਕੀ ਪਲਾਨ ਆ? ਜਾਣਾ ਤਾਂ ਨਹੀਂ ਕਿਤੇ?
ਨਹੀਂ ਵੀਰੇ, ਸਮਾਨ ਤਾਂ ਹੈਗਾ ਸਾਰਾ,
ਸਮਾਨ ਸਾਰਾ ਹੈਗਾ, ਫਿਰ ਮੈਂ ਜਾ ਆਵਾਂ,
ਦੇਖ ਲਓ।
ਤੂੰ ਬੈਠੀ, ਫਿਰ ਮੈਂ ਵਿੱਚ ਜੇ ਲਾਡੀ ਨੂੰ ਭੇਜੂੰਗਾ, ਠੀਕ ਹੈ?
ਠੀਕ ਹੈ ਵੀਰੇ।
ਧਿਆਨ ਰੱਖੀ, ਜੇ ਕੋਈ ਇੱਧਰ ਉੱਧਰ ਗੱਲ ਹੁੰਦੀ ਹੈ ਮੈਨੂੰ ਦੱਸ ਦੇ।
ਵੀਰੇ, ਤੁਸੀਂ ਟੈਨਸ਼ਨ ਨਾ ਲਓ, ਮੈਂ ਸਾਰਾ ਕੁਝ ਸਾਂਭਿਆ ਹੋਇਆ ਵਾ।
ਕੋਈ ਨਾ।
ਹਾਂ, ਫਿਰ ਕਿਵੇਂ ਦੀ ਲੱਗੀ? ਮੈਨੂੰ ਲੱਗਦਾ ਬੜੀ ਜ਼ੋਰ ਦੀ ਲੱਗੀ ਆ।
ਵੀਰੇ, ਤੁਸੀਂ ਚੰਗਾ ਨਹੀਂ ਕੀਤਾ ਵੈਸੇ ਸਾਡੇ ਨਾਲ।
ਮੈਂ ਤਾਂ ਚੰਗਾ ਕਰਦਾ ਹੀ ਨਹੀਂ, ਨਾਲੇ ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਕਿ ਬਾਵੇ ਨਾਲ ਪੰਗਾ ਨਾ ਲਓ।
ਸਾਨੂੰ ਨਾ ਲੱਗ ਹੀ ਰਿਹਾ ਸੀ ਕਿ ਤੁਸੀਂ ਕੋਈ ਚਲਾਕੀ ਕਰੋਗੇ ਤੇ ਤੁਸੀਂ ਉਹੀ ਕੀਤਾ।
ਅੱਛਾ, ਤੁਸੀਂ ਘੱਟ ਕੀਤਾ, ਹੋਰ ਲਾ ਲਓ ਸ਼ਿਕਾਇਤ, ਹੁਣ ਚੰਗੇ ਰਹਿ ਗਏ ਹੋ। ਬੋਲੋ, ਹੁਣ ਕਿਉਂ ਨਹੀਂ ਜ਼ਬਾਨ ਖੁੱਲ ਰਹੀ?
ਵੀਰੇ, ਤੁਸੀਂ ਆਪ ਹੀ ਸਾਨੂੰ ਕਹਿ ਕੇ ਕਿ ਤੁਸੀਂ ਫੋਨ ਚਲਾ ਲਓ ਤੇ ਤੁਸੀਂ ਆਪ ਹੀ ਤੁਸੀਂ ਵੀਰੇ ਨੂੰ ਸਾਡੀ ਵੀਡੀਓ ਦਿਖਾਉਂਦੇ ਪਏ ਹੋ।
ਯਾਰ, ਇਹਨਾਂ ਨੇ ਸ਼ਿਕਾਇਤ ਤਾਂ ਮੇਰੀ ਲਾਣੀ ਆ, ਮੈਨੂੰ ਨਾ ਕੋਈ ਨਾ ਕੋਈ ਬੰਦੋਬਸਤ ਪਹਿਲੇ ਹੀ ਕਰਕੇ ਰੱਖਣਾ ਪੈਣਾ। ਇਹਨਾਂ ਨੂੰ ਦੱਸਦਾ ਹੁਣ ਮੈਂ। ਸਿਮਰਨ, ਨੇਹਾ, ਉਹ
ਹਾਂਜੀ ਵੀਰੇ।
ਹਾਂਜੀ ਵੀਰੇ।
ਸਾਰੀ ਸਫਾਈ ਅੱਜ ਹੀ ਕਰ ਦੇਣੀ ਹੈ।
ਹਾਂਜੀ, ਦੱਸੋ ਕੀ ਹੋਇਆ?
ਉਹ ਬਹਿ ਜਾਓ, ਠੰਡ ਬਹੁਤ ਆ, ਆਰਾਮ ਕਰ ਲਓ ਉੱਥੇ, ਫੋਨ ਫੋਨ ਚਲਾ ਲਓ।
ਹਾਂਜੀ।
ਠੀਕ ਹੈ ਵੀਰੇ।
ਯਾਰ, ਅੱਜ ਵੀਰੇ ਨੂੰ ਕੀ ਹੋਇਆ?
ਪਤਾ ਨਹੀਂ, ਅੱਜ ਤੱਕ ਤਾਂ ਵੀਰੇ ਨੇ ਕਿਹਾ ਨਹੀਂ ਕਿ ਫੋਨ ਚਲਾ ਲਓ।
ਸਹੀ ਕਿਹਾ, ਮੈਨੂੰ ਲੱਗਦਾ ਨਾ ਇਹਦੇ 'ਚ ਵੀ ਵੀਰੇ ਦੀ ਕੋਈ ਸਾਜ਼ਿਸ਼ ਹੋਊਗੀ।
ਮੈਨੂੰ ਵੀ ਇਹੀ ਲੱਗ ਰਿਹਾ।
ਨਹੀਂ ਤਾਂ ਅੱਜ ਤੱਕ ਤਾਂ ਕਦੇ ਵੀਰੇ ਨੇ ਆਪਾਂ ਨੂੰ ਕਿਹਾ ਨਹੀਂ ਫੋਨ ਚਲਾਉਣ ਨੂੰ।
ਹਮ, ਚੱਲ ਕੋਈ ਨਾ, ਜੇ ਕਿਹਾ ਆਪਾਂ ਚਲਾ ਲੈਂਦੇ ਹਾਂ, ਆਪਣਾ ਤਾਂ ਫਾਇਦਾ ਹੀ ਹੈ ਇਹ 'ਚ।
ਸਹੀ ਕਿਹਾ।
ਇਹਦੇ 'ਚ ਵੇਖ, ਇਹਦਾ ਫੇਸ ਤੇ ਉਹਦਾ ਦੇਖੀ।
ਕੱਢੋ ਕੱਢੋ ਦੰਦੀਆਂ, ਬਾਵੇ ਨਾਲ ਪੰਗਾ ਲੈਣਾ ਸੌਖਾ ਥੋੜੀ ਆ। ਹੁਣ ਲੱਗੂਗਾ ਇਹਨਾਂ ਨੂੰ ਪਤਾ। ਮੈਂ ਇਹਨਾਂ ਦੇ ਕਹਿਣ ਤੋਂ ਪਹਿਲੇ ਹੀ ਵੀਰੇ ਨੂੰ ਦਿਖਾ ਦੇਣੀ ਵੀਡੀਓ।
ਸਮਾਈਲ ਕਿੰਨੀ ਸੋਹਣੀ ਹੈ। ਹਮ।
ਵੀਡੀਓ ਦਿਖਾਣੇ ਪਿਓ? ਉਹ ਵੀਰੇ ਨੇ ਕੈਮਰੇ ਚੈੱਕ ਕੀਤੇ ਐ।
ਵੀਰੇ ਬਸ ਕਰੋ, ਅੱਜ ਤੱਕ ਨਾ ਵੀਰੇ ਨੇ ਕਦੇ ਵੀ ਕੈਮਰਾ ਚਲਾ ਕੇ ਨਹੀਂ ਦੇਖਿਆ ਹੋਣਾ। ਤੁਸੀਂ ਹੀ ਕਿਹਾ ਵਾ, ਪਹਿਲੀ ਵਾਰ ਵੀਰੇ ਸਾਨੂੰ ਇੱਦਾਂ ਬੋਲਿਆ ਵਾ।
ਸ਼ੁਕਰ ਕਰੋ ਪਹਿਲੀ ਵਾਰੀ ਗਿਆ ਵਾ, ਮੈਨੂੰ ਤਾਂ ਲੱਗ ਰਿਹਾ ਸੀ ਸ਼ਾਇਦ ਆਖਰੀ ਵਾਰ ਨਾ ਗਿਆ ਹੋਵੇ। ਉਹ ਬਾਵੇ ਨਾਲ ਪੰਗਾ ਲੈਣਾ ਸੌਖਾ ਨਹੀਂ ਐ, ਤੁਹਾਨੂੰ ਤਾਂ ਮੈਂ ਪਹਿਲੇ ਹੀ ਕਿਹਾ ਸੀ ਸਾਰੀ ਗੇਮ ਮੇਰੇ ਹੱਥ 'ਚ ਹੀ ਐ। ਟਿਕ ਕੇ ਕੰਮ ਕਰ ਲਓ ਹੁਣ।
ਵੀਰੇ
ਕੀ ਵੀਰੇ?
ਵੀਰੇ ਨਾਲੇ ਅਸੀਂ ਵੀਰੇ ਨੂੰ ਕੁਛ ਨਹੀਂ ਕਿਹਾ ਸੀਗਾ, ਲਾਡੀ ਵੀਰੇ ਨੇ ਕਿਹਾ ਸੀ ਜੋ ਵੀ ਕਿਹਾ ਸੀਗਾ।
ਕੋਈ ਨਹੀਂ ਕੋਈ ਨਹੀਂ, ਸਭ ਮੈਨੂੰ ਪਤਾ ਕਿਹਨੇ ਕੁਛ ਕਿਹਾ ਕਿਹਨੇ ਨਹੀਂ ਕਿਹਾ। ਲਾਡੀ ਨੂੰ ਵੀ ਦੇਖ ਲੈਣਾ ਮੈਂ। ਹੁਣ ਨਾ ਟਿਕ ਕੇ ਕੰਮ ਕਰ ਲਓ। ਨਾਲੇ ਇੱਕ ਗੱਲ ਹੋਰ, ਹੁਣ ਬੰਦਿਆਂ ਵਾਂਗੂ ਕੰਮ ਕਰ ਲਿਓ, ਕਿਉਂਕਿ ਹੁਣ ਤਾਂ ਵੀਰੇ ਨੇ ਵੀ ਨਹੀਂ ਸੁਣਨੀ ਤੁਹਾਡੀ। ਹੁਣ ਤਾਂ ਵੀਰੇ ਨੇ ਮੈਨੂੰ ਕਹਿਤਾ ਵਾ ਕਿ ਆਪਣੇ ਹਿਸਾਬ ਨਾਲ ਇਹਨਾਂ ਨੂੰ ਖਿੱਚ ਕੇ ਰੱਖ। ਸੋਚੀ ਨਾ ਜਾਓ, ਕੰਮ ਕਰੋ ਹੁਣ। ਬਾਵੇ ਨਾਲ ਪੰਗਾ ਲੈਣਾ ਇਹਨਾਂ ਨੇ।
ਯਾਰ ਵੀਰਾ ਤਾਂ ਲੂੰਬੜੀ ਨਾਲੋਂ ਵੀ ਬਹੁਤ ਚਲਾਕ ਨਿਕਲਿਆ।
ਸਿਮਰਨ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀਰੇ ਨੂੰ ਨਾ ਕੋਈ ਸਾਜ਼ਿਸ਼ ਹੈ, ਤਾਂ ਹੀ ਵੀਰੇ ਨੇ ਆਪਾਂ ਨੂੰ ਫੋਨ ਚਲਾਉਣ ਨੂੰ ਕਿਹਾ ਸੀਗਾ।
ਯਾਰ ਮੇਰਾ ਨਾ ਹੁਣ ਇੱਥੇ ਦਿਲ ਨਹੀਂ ਕਰਦਾ ਕੰਮ ਕਰਨ ਨੂੰ।
ਸਿਮਰਨ, ਫਿਰ ਆਪਾਂ ਕਰੀਏ ਤਾਂ ਵੀ ਕੀ ਕਰੀਏ? ਇੰਨੀ ਛੇਤੀ ਆਪਾਂ ਨੂੰ ਕੰਮ ਵੀ ਨਹੀਂ ਮਿਲਣਾ ਹੈਗਾ।
ਯਾਰ ਘਰੇ ਬਹਿ ਜਾਊਂਗੀ, ਪਰ ਹੁਣ ਮੈਂ ਕੰਮ ਨਹੀਂ ਕਰਨਾ ਇੱਥੇ।
ਨਹੀਂ ਸਿਮਰਨ, ਕੋਈ ਗੱਲ ਨਹੀਂ, ਆਪਣਾ ਟਾਈਮ ਮਾੜਾ ਨਾ, ਕੋਈ ਗੱਲ ਨਹੀਂ। ਆਪਾਂ ਕੋਈ ਨਾ, ਜੇ ਕੋਈ ਗੱਲ ਹੋਈ ਨਾ ਫਿਰ ਦੱਸਾਂਗੇ ਵੀਰੇ ਨੂੰ, ਉਹਨਾਂ ਦਾ ਵੀ ਟਾਈਮ ਆਊਗਾ ਕਿਸੇ ਦਿਨ।
ਕੋਈ ਨਾ, ਜੇ ਅੱਜ ਵੀਰੇ ਦਾ ਟਾਈਮ ਆ, ਆਪਣਾ ਟਾਈਮ ਵੀ ਆਊਗਾ।
ਭੁੱਲ ਜਾਓ, ਉਹ ਨਹੀਂ ਆਣਾ। ਹੋਰ ਕਿਤੇ ਜਿਹੜਾ ਟਾਈਮ ਚੱਲਦਾ ਉਹਨੂੰ ਵੀ ਰੁਕਾ ਲਓ, ਪਤਾ ਲੱਗੇ ਤੁਹਾਡੀ ਘੜੀ 'ਚ ਸੈਲੀ ਕੱਢ ਕੇ ਇਸਨੇ ਬਾਹਰ ਮਾਰਿਆ। ਸੋਚੀ ਨਾ ਜਾਓ, ਕੰਮ ਕਰ ਲਓ, ਉਧਰਲਾ ਖਾਨਾ ਵੀ ਕਰਨਾ ਹਲੇ।
ਹਾਂਜੀ।
ਪੁੱਛਣਾ ਵੀ ਹੁੰਦਾ ਵਾ ਫਿਰ।
ਆ ਹੁਣ ਪੈਸੇ ਲੈਣ ਲਈ ਮੈਂ ਤੁਹਾਡੇ ਤੋਂ ਪੁੱਛਾਂ?
ਤੇ ਹੋਰ ਕਿਹਨੂੰ ਪੁੱਛਣਾ, ਮੇਰੇ ਤੋਂ ਹੀ ਪੁੱਛੇਗਾ?
ਵੀਰੇ, ਆ ਨਾ ਭੁੱਲੋ, ਦੁਕਾਨ ਸਾਡੀ ਆ, ਤੁਹਾਡੀ ਨਹੀਂ ਹੈਗੀ।